ਇਹ ਫਲੈਗ ਮਾਰਚ, ਤੁਹਾਨੂੰ ਪਤਾ ਹੈ, ਜਿਹੜੀਆਂ ਚੋਣਾਂ ਨੇ ਲੋਕ ਸਭਾ ਦੀਆਂ, ਉਹਦੇ ਰਿਗਾਰਡਿੰਗ ਸਾਡੇ ਐਸਐਸਪੀ ਸਾਹਿਬ ਵੱਲੋਂ ਸਾਨੂੰ ਹਦਾਇਤਾਂ ਸਮੇਂ-ਸਮੇਂ ਤੇ ਮਿਲਦੀਆਂ ਰਹਿੰਦੀਆਂ ਨੇ। ਤੁਹਾਨੂੰ ਪਤਾ ਹੈ, ਅਸੀਂ ਕੱਲ ਵੀ ਫਲੈਗ ਕੰਟੀਨਿਊ ਲਗਾਤਾਰ ਕਰ ਰਹੇ ਹਾਂ ਤੇ ਇੱਕ ਤਰੀਕ ਤੱਕ ਇਹ ਫਲੈਗ ਮਾਰਚ ਇਦਾਂ ਹੀ ਚੱਲਦਾ ਰਹੇਗਾ। ਸਬ ਡਿਵੀਜ਼ਨ Morinda ਦੇ ਵਿੱਚ, ਦਿਹਾਤੀ ਏਰੀਆ ਦੇ ਵਿੱਚ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਪਿੰਡ ਵਿੱਚ ਇਹ ਫਲੈਗ ਮਾਰਚ ਗੱਡੀਆਂ ਤੇ ਫੁੱਟ ਪੈਦਲ ਤੁਰ ਕੇ ਕੀਤਾ ਜਾ ਰਿਹਾ ਹੈਗਾ ਤੇ ਉਹਦਾ ਅ, ਮੰਤਵ ਸਾਡਾ ਇਹੀ ਹੈ ਕਿ ਕਿਸੇ ਤਰ੍ਹਾਂ ਦਾ ਕਿਸੇ ਵੀ ਵੋਟਰ ਦੇ ਮਨ ਦੇ ਵਿੱਚ ਕੋਈ ਭੈ ਨਾ ਰਵੇ ਤੇ ਆਪਣੀ ਸੋਚ ਨਾਲ, ਆਪਣੀ ਆਜ਼ਾਦ ਸੋਚ ਨਾਲ ਜਿਹਨੂੰ ਮਰਜ਼ੀ, ਜਿਹੜੀ ਮਰਜ਼ੀ ਪਾਰਟੀ ਨੂੰ, ਜਿਹੜੇ ਮਰਜ਼ੀ ਅ, ਉਮੀਦਵਾਰ ਨੂੰ ਵੋਟ ਪਾਵੇ ਤੇ ਵੱਧ ਤੋਂ ਵੱਧ ਇੱਕ ਤਰੀਕ ਨੂੰ ਲੋਕ ਵੋਟਾਂ ਪਾਉਣ ਆਉਣ। ਤੇ ਵੋਟਾਂ ਪਾਉਣ ਲਈ ਸਾਡੇ ਕੋਲੇ ਅ, ਪੁਖਤਾ ਪ੍ਰਬੰਧ ਕੀਤੇ ਗਏ ਨੇ, ਫੋਰਸ ਸਾਡੇ ਕੋਲੇ ਹੈਗੀ ਆ ਤੇ ਸ਼ਾਂਤਮਈ ਤਰੀਕੇ ਨਾਲ ਅਸੀਂ ਇਹ ਵੋਟਾਂ ਪਵਾਵਾਂਗੇ। ਧੰਨਵਾਦ।